ਸਤਿਕਾਰਯੋਗ ਦੋਸਤੋ, ਪੰਜਾਬ ਦੇ ਵਿੱਚ ਆ ਬੜਾ ਨਵੀਂ ਕਿਸਮ ਦਾ, ਬੜਾ ਵੱਖਰੀ ਕਿਸਮ ਦਾ ਮਾਮਲਾ ਸਾਹਮਣੇ ਆਇਆ। ਪੰਜਾਬ ਦੇ ਵਿੱਚ ਇਹ ਹਜ਼ਾਰਾਂ ਲੋਕਾਂ ਦਾ ਇਕੱਠ ਹੁਣ ਕੀਤਾ ਗਿਆ ਔਰ ਇਹ ਇਕੱਠ ਕਿਉਂ ਕੀਤਾ ਗਿਆ, ਇਹਦੀਆਂ ਮੰਗਾਂ ਕੀ ਨੇ, ਇਹ ਗੱਲ ਸਾਰਿਆਂ ਦੇ ਲਈ ਸੁਣਨੀ ਤੇ ਸਮਝਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਇਕੱਠ ਨੇ ਬੜੀ ਨਵੀਂ ਚੀਜ਼ ਜਿਹੜੀ ਆ ਉਹ ਪੇਸ਼ ਕੀਤੀ ਹੈ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਸ ਇਕੱਠ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਪੰਜਾਬੀ ਭੈਣਾਂ ਭਰਾ ਵੀ ਸ਼ਾਮਲ ਹੋਏ ਤੇ ਪੰਜਾਬ ਤੋਂ ਬਾਹਰਲੇ ਜਿਹੜੇ ਮਜ਼ਦੂਰ ਆਏ ਹੋਏ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ। ਔਰ ਇਹ ਇਕੱਠ ਕਿਉਂ ਕੀਤਾ ਗਿਆ, ਇਹਦੀਆਂ ਮੰਗਾਂ ਕੀ ਨੇ, ਇਹ ਅਖੀਰ ਤੱਕ ਤੁਸੀਂ ਸੁਣ ਕੇ ਤੇ ਆਪਣਾ ਕਮੈਂਟ ਲਿਖ ਕੇ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ, ਇਹ ਇਕੱਠ ਸਹੀ ਕੀਤਾ ਗਿਆ ਜਾਂ ਗਲਤ ਕੀਤਾ ਗਿਆ। ਤੁਸੀਂ ਦੇਖੋ, ਇਸ ਇਕੱਠ ਦੀਆਂ ਫੋਟੋਆਂ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਨੇ, ਉਹਦੇ ਵਿੱਚ ਜਿਹੜੀਆਂ ਪੰਜਾਬੀ ਔਰਤਾਂ ਤੇ ਪੰਜਾਬੀ ਭਰਾਵਾਂ ਤੇ ਉਹਨਾਂ ਬਾਹਰਲਿਆਂ ਦੇ ਹੱਥਾਂ ਜਿਹੜੀਆਂ ਤਖਤੀਆਂ ਫੜੀਆਂ ਨੇ, ਉਹਨਾਂ ਦੇ ਉੱਪਰ ਭਾਈਚਾਰਕ ਸਾਂਝ ਦੀਆਂ ਗੱਲਾਂ ਲਿਖੀਆਂ ਗਈਆਂ ਨੇ। ਸਾਡੇ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦੇ ਜਿਹੜੇ ਮਹਾਵਾਕ ਨੇ ਉਹ ਲਿਖੇ ਗਏ ਨੇ ਔਰ ਲਿਖਿਆ ਗਿਆ ਕਿ ਮਾਨਸ ਕੀ ਜਾਤ ਸਭੈ ਏਕੇ ਕੋ ਪਹਿਚਾਨਬੋ। ਹੱਥਾਂ 'ਚ ਉਹ ਜਿਹੜੀਆਂ ਤਖਤੀਆਂ ਫੜੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਲਿਖਿਆ ਹੈ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਉਹਨਾਂ ਤਖਤੀਆਂ ਦੇ ਉੱਪਰ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦੇ ਮਹਾਵਾਕ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ ਵਰਗੀਆਂ ਗੱਲਾਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ। ਔਰ ਇਹ ਇਕੱਠ ਕਰਕੇ ਤੇ ਨਵਾਂ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਮਾਰਚ ਕੀਤਾ ਗਿਆ ਤੇ ਉਸ ਤੋਂ ਬਾਅਦ ਡੀਸੀ ਨੂੰ, ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਹੁਣ ਇਹ ਇਕੱਠ ਕਿਉਂ ਕੀਤਾ ਗਿਆ ਤੇ ਇਹਦੀਆਂ ਮੰਗਾਂ ਕੀ ਨੇ, ਉਹ ਸੁਣ ਲਓ। ਇਹ ਇਕੱਠ ਕੀਤਾ ਗਿਆ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਔਰ ਜਿਹੜੀਆਂ ਪੰਜਾਬ ਦੀਆਂ ਖੇਤ ਮਜ਼ਦੂਰ ਯੂਨੀਅਨ ਹੈ ਔਰ ਜਿਹੜੀ ਪ੍ਰਵਾਸੀ ਮਜ਼ਦੂਰ ਯੂਨੀਅਨ ਹੈ ਔਰ ਜਿਹੜੀ ਰੇਹੜੀ ਮਜ਼ਦੂਰ ਯੂਨੀਅਨ ਹੈ ਔਰ ਜਿਹੜੀ ਜਗਾੜੂ ਰੇਹੜੀ ਮਜ਼ਦੂਰ ਯੂਨੀਅਨ ਹੈ ਔਰ ਹੋਰ ਕਈ ਸਾਰੀਆਂ ਜਥੇਬੰਦੀਆਂ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ, ਜਿਹੜੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੇ ਹੋਰ ਕਈ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਸੀ, ਤਕਰੀਬਨ ਦਰਜਨ ਜਥੇਬੰਦੀਆਂ, ਉਹਨਾਂ ਨੇ ਇਹ ਇਕੱਠ ਕੀਤਾ। ਔਰ ਇਸ ਇਕੱਠ ਨੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਤੇ ਡੀਸੀ ਨੂੰ ਮੰਗ ਪੱਤਰ ਦੇ ਕੇ ਇਹ ਮੰਗ ਰੱਖੀ ਹੈ ਕਿ ਪਹਿਲੀ ਤਾਂ ਗੱਲ ਜਿਹੜਾ ਉਹ ਹੁਸ਼ਿਆਰਪੁਰ ਦੇ ਵਿੱਚ ਇੱਕ ਸਾਡਾ ਬੱਚਾ ਹਰਵੀਰ, ਉਹ ਜਿਹਨੂੰ ਇੱਕ ਪ੍ਰਵਾਸ ਬਾਹਰਲੇ ਮਜ਼ਦੂਰ ਨੇ ਬੜੀ ਬੁਰੇ ਤਰੀਕੇ ਦੇ ਨਾਲ ਉਹਦੇ ਨਾਲ ਘਟਨਾ ਕੀਤੀ ਹੈ, ਮੰਗ ਕੀਤੀ ਗਈ ਇਸ ਇਕੱਠ ਦੇ ਵਿੱਚ ਕਿ ਉਹਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਜੇ ਕੋਈ ਹੋਰ ਵੀ ਅਜਿਹੇ ਗਲਤ ਸੋਚ ਬਿਰਤੀ ਵਾਲੇ ਹੈਗੇ ਨੇ ਤਾਂ ਉਹਨਾਂ ਦੀ ਵੀ ਪਛਾਣ ਕੀਤੀ ਜਾਵੇ ਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ। ਤੇ ਇਹ ਇਕੱਠ ਦੂਜੀ ਵੱਡੀ ਮੰਗ ਇਹ ਕਰ ਰਿਹਾ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਤੋਂ ਬਾਹਰੋਂ ਆਏ ਮਜ਼ਦੂਰਾਂ ਦੇ ਖਿਲਾਫ ਇੱਕ ਬੜਾ ਗਲਤ ਮਾਹੌਲ ਬਣਾਇਆ ਜਾ ਰਿਹਾ ਹੈ, ਉਹ ਬੰਦ ਕੀਤਾ ਜਾਵੇ, ਜਿਹੜੀ ਕਿਰਤੀ ਲੋਕਾਂ ਦੀ ਏਕਤਾ ਹੈ ਉਹਨੂੰ ਮਜ਼ਬੂਤ ਕੀਤਾ ਜਾਵੇ ਔਰ ਜਿਹੜੀਆਂ ਸਿਆਸਤਾਂ ਦੀਆਂ ਚਾਲਾਂ ਨੇ ਉਹਨਾਂ ਨੂੰ ਰੋਕਿਆ ਜਾਵੇ। ਇਹ ਇਕੱਠ ਇਹ ਕਹਿੰਦਾ ਹੈ ਕਿ ਦੇਖੋ, ਜਿਹੜੇ ਪ੍ਰਵਾਸ ਹੈ ਉਹ ਘੱਟ ਵਿਕਸਿਤ ਖੇਤਰਾਂ ਚੋਂ ਵੱਧ ਵਿਕਸਿਤ ਖੇਤਰਾਂ ਵੱਲ ਹਮੇਸ਼ਾ ਹੁੰਦਾ ਰਿਹਾ। ਇਹ ਇਕੱਠ ਇਹ ਕਹਿੰਦਾ ਹੈ ਕਿ ਦੇਖੋ, ਜਿਵੇਂ ਪੰਜਾਬ ਦੇ ਵਿੱਚ ਨਾਅਰਾ ਲਾਇਆ ਗਿਆ ਕਿ ਜਿਹੜੇ ਪੰਜਾਬੋਂ ਬਾਹਰਲੇ ਆ ਉਹ ਵਾਪਸ ਜਾਓ, ਉਹਨਾਂ ਨੂੰ ਭਜਾਓ, ਤਾਂ ਫਿਰ ਜਿਹੜੇ ਸਾਡੇ ਪੰਜਾਬੀ ਲੱਖਾਂ ਦੀ ਤਾਦਾਦ ਦੇ ਵਿੱਚ ਭਾਰਤ ਦੇ, ਇੰਡੀਆ ਦੇ ਹੀ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਵਸੇ ਹੋਏ ਨੇ, ਜੇ ਉੱਥੇ ਉਹਨਾਂ ਨੂੰ ਵੀ ਇਹੀ ਨਾਅਰਾ ਲਾ ਕੇ ਇਸ ਤਰ੍ਹਾਂ ਕੀਤਾ ਜਾਣ ਲੱਗ ਪਿਆ ਤਾਂ ਫਿਰ ਇਹ ਬਣੇਗਾ ਕੀ? ਮੈਂ ਤੁਹਾਡੇ ਤੋਂ ਵੀ ਇੱਕ ਸਵਾਲ ਪੁੱਛਣਾ ਚਾਹਣਾ, ਕੀ ਤੁਹਾਨੂੰ ਠੀਕ ਲੱਗਦਾ ਹੈ ਕਿ ਜਿਹੜਾ ਜਿਹੜੇ ਸੂਬੇ ਦਾ ਨਹੀਂ ਉਹਨੂੰ ਉੱਥੋਂ ਕੱਢਣ ਦਾ ਨਾਅਰਾ ਲਾ ਦੇਣਾ, ਕੀ ਇਹ ਠੀਕ ਹੈ? ਤੇ ਜੇਕਰ ਜਿਹੜੇ ਸਾਡੇ ਲੱਖਾਂ ਪੰਜਾਬੀ ਯੂਪੀ 'ਚ, ਬਿਹਾਰ 'ਚ, ਰਾਜਸਥਾਨ ਜਾਂ ਭਾਰਤ ਦੇ ਬਾਕੀ ਅਠਾਈ ਸੂਬਿਆਂ ਦੇ ਵਿੱਚ ਲੱਖਾਂ ਪੰਜਾਬੀ ਸਾਡੇ ਰਹਿ ਰਹੇ ਨੇ, ਉੱਥੇ ਜ਼ਮੀਨਾਂ ਵੀ ਖਰੀਦੀਆਂ ਨੇ, ਉੱਥੇ ਉਹਨਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ ਹੋਈਆਂ ਨੇ, ਕਿਉਂਕਿ ਭਾਰਤ ਦੇ ਅਠਾਈ ਸੂਬਿਆਂ ਦੇ ਵਿੱਚੋਂ ਤਿੰਨ ਨੂੰ ਛੱਡ ਕੇ ਬਾਕੀ ਸਾਰੇ ਸੂਬਿਆਂ ਦੇ ਵਿੱਚ ਤੁਸੀਂ ਜਾਇਦਾਦ ਖਰੀਦ ਸਕਦੇ ਹੋ ਪੰਜਾਬੀ ਵੀ ਜਾ ਕੇ, ਤਾਂ ਜੇਕਰ ਉੱਥੇ ਉਹਨਾਂ ਸਾਡਿਆਂ ਦੇ ਖਿਲਾਫ ਵੀ ਅਜਿਹੀ ਕੋਈ ਗੱਲ ਕੀਤੀ ਜਾਵੇ ਤਾਂ ਕੀ ਇਹ ਠੀਕ ਹੋਵੇਗੀ? ਇਹ ਗੱਲ ਬਿਲਕੁਲ ਗਲਤ ਹੋਵੇਗੀ। ਇਹ ਗੱਲ ਇਹ ਇਕੱਠ ਕਹਿੰਦਾ। ਇਹ ਇਕੱਠ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦਾ ਹੈ। ਇਹ ਇਕੱਠ ਕਹਿੰਦਾ ਕਿ ਜਿਹਨੇ ਗਲਤ ਕੀਤਾ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਜਿਹਨੇ ਕੋਈ ਗਲਤੀ ਨਹੀਂ ਕੀਤੀ ਉਹਨੂੰ ਦੂਜੇ ਦੀ ਗਲਤੀ ਦੀ ਸਜ਼ਾ ਨਾ ਦਿੱਤੀ ਜਾਵੇ। ਇਹ ਇਕੱਠ ਕਹਿੰਦਾ ਹੈ ਕਿ ਸਾਡੇ ਪੰਜਾਬ ਚੋਂ ਜਿਹੜੇ ਸਾਡੇ ਪੰਜਾਬੀ ਜਾ ਕੇ ਦੂਜੇ ਸੂਬਿਆਂ 'ਚ ਵਸੇ ਨੇ, ਜੇ ਉਹਨਾਂ ਚੋਂ ਕਿਤੇ ਕੋਈ ਇੱਕ ਗਲਤੀ ਕਰ ਦੇਵੇ ਤਾਂ ਉਹਦੀ ਗਲਤੀ ਦੀ ਸਜ਼ਾ ਬਾਕੀ ਸਾਰਿਆਂ ਨੂੰ ਦੇਣੀ ਕਿਵੇਂ ਜਾਇਜ਼ ਹੈ? ਇਹ ਇਕੱਠ ਨੇ ਇਹ ਗੱਲ ਪੁੱਛੀ ਹੈ। ਪਿਛਲੇ ਦਿਨਾਂ ਤੋਂ ਜਦੋਂ ਦਾ ਪੰਜਾਬ ਦੇ ਵਿੱਚ ਇਹ ਵੱਡਾ ਮੁੱਦਾ ਉੱਠਿਆ, ਉਦੋਂ ਤੋਂ ਦੋ ਤਰ੍ਹਾਂ ਦੇ ਵਿਚਾਰਾਂ ਦੇ ਉੱਪਰ ਚਰਚਾ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ ਚੱਲੀ ਹੈ। ਇੱਕ ਵਿਚਾਰ ਤਾਂ ਪੰਜਾਬ ਦੇ ਵਿੱਚ ਇਹ ਕਹਿਣ ਲੱਗ ਪਿਆ ਵੀ ਸਾਰਿਆਂ ਪੰਜਾਬ ਤੋਂ ਬਾਹਰਲਿਆਂ ਨੂੰ ਇੱਥੋਂ ਕੱਢੋ, ਤੇ ਦੂਜਾ ਵਿਚਾਰ ਇਹ ਆਇਆ ਕਿ ਦੇਖੋ ਯਾਰ, ਇਹ ਠੀਕ ਨਹੀਂਗਾ, ਜਿਹਨੇ ਗਲਤੀ ਕੀਤੀ ਹੈ ਉਹਨੂੰ ਸਜ਼ਾ ਦਿਓ ਤੇ ਬਾਕੀ ਜਿਹੜੇ ਸਹੀ ਬੰਦੇ ਨੇ ਉਹਨਾਂ ਨੂੰ ਵਿੱਚ ਨਾ ਐਵੇਂ ਰਗੜੋ ਨਜਾਇਜ਼। ਹੁਣ ਇਹਨਾਂ ਚੋਂ ਤੁਹਾਨੂੰ ਕਿਹੜਾ ਵਿਚਾਰ ਠੀਕ ਲੱਗਦਾ ਹੈ?
ਜੇਕਰ ਇਹ ਮਾਹੌਲ ਚੱਲ ਪਿਆ ਕਿ ਜਿਹੜਾ ਜਿਹੜੇ ਸੂਬੇ ਦਾ ਨਹੀਂ ਉਹ ਉੱਥੋਂ ਜਾਓ, ਤਾਂ ਕੀ ਇਹ ਠੀਕ ਹੈ? ਤੁਹਾਨੂੰ ਕੀ ਲੱਗਦਾ ਹੈ? ਇਹਦੇ ਉੱਪਰ ਬੜੀਆਂ ਸਾਰੀਆਂ ਦਲੀਲਾਂ, ਬੜੇ ਸਾਰੀ ਬਹਿਸ ਛਿੜੀ ਹੈ, ਪਰ ਮੇਰੀ ਬੇਨਤੀ ਹੈ, ਸਦਭਾਵਨਾ ਦਾ ਮਾਹੌਲ ਬਣਾ ਕੇ ਰੱਖਣਾ ਚਾਹੀਦਾ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਾ ਕੀਤਾ ਜਾਵੇ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਬਾਹਰਲੇ ਆ ਕੇ ਇੱਥੇ ਅਪਰਾਧ ਕਰਦੇ ਨੇ, ਤਾਂ ਉਹਦਾ ਤਾਂ ਅੰਕੜਾ ਹੀ ਹੈ ਨਾ, ਉਹ ਤਾਂ ਤੱਥ ਹੀ ਆ ਚੁੱਕੇ ਆ ਨਾ, ਸਬੂਤ ਹੀ ਆ ਚੁੱਕੇ ਆ ਨਾ ਕਿ ਤੁਸੀਂ ਥਾਣਿਆਂ ਦੇ ਵਿੱਚ ਦਰਜ ਹੋਏ ਜਿੰਨੇ ਵੀ ਕੇਸ ਨੇ, ਉਹ ਚਾਹੇ ਕਤਲ ਦੇ ਹੋਣ, ਚਾਹੇ ਚੋਰੀ ਡਾਕਿਆਂ ਦੇ ਹੋਣ, ਚਾਹੇ ਜਿਹੜੇ ਰੇਪ ਦੇ ਹੋਣ, ਉਹਦੇ ਅੰਕੜੇ ਕੱਢੋ ਤਾਂ ਸੌ ਦੇ ਵਿੱਚੋਂ ਅਠਾਨਵੇਂ ਤੋਂ ਵੱਧ ਕੇਸਾਂ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਹੀ ਨਾਮਜ਼ਦ ਨੇ। ਬਾਹਰਲੇ ਕਿਸੇ ਸੌ ਚੋਂ ਕਿਸੇ ਇੱਕ ਅੱਧ ਕੇਸ 'ਚ ਹੋ ਸਕਦੇ ਨੇ, ਬਾਕੀਆਂ 'ਚ ਅਸੀਂ ਹੀ ਹਾਂ। ਔਰ ਜਦੋਂ ਪੰਜਾਬ ਬਚਾਓ ਦੀ ਗੱਲ ਆਉਂਦੀ ਹੈ ਤਾਂ ਇਹ ਇਕੱਠ ਇਹ ਪੁੱਛ ਰਿਹਾ ਕਿ ਅੱਜ ਤੱਕ ਪੰਜਾਬ ਨਾਲ ਜੋ ਕੁਝ ਗਲਤ ਹੋਇਆ, ਕੀ ਉਹ ਇਹਨਾਂ ਬਾਹਰਲਿਆਂ ਨੇ ਕੀਤਾ? ਜਿਹੜੇ ਇੱਥੇ ਮੁੱਖ ਮੰਤਰੀ ਬਣਦੇ ਰਹੇ ਨੇ ਹੁਣ ਤੱਕ ਪੰਜਾਬ ਦੇ, ਕੀ ਉਹ ਬਾਹਰਲੇ ਸਨ? ਸਾਡੇ ਆਪਣੇ ਪੰਜਾਬ ਦੇ ਸਨ। ਜਿਹੜੇ ਬਾਕੀ ਮੰਤਰੀ ਬਣਦੇ ਰਹੇ, ਐਮਐਲਏ ਬਣਦੇ ਰਹੇ, ਐਮਪੀ ਬਣਦੇ ਰਹੇ, ਸਾਡੇ ਪੰਜਾਬ ਦੇ ਬਣਦੇ ਰਹੇ। ਪਰ ਫਿਰ ਵੀ ਜੇ ਪੰਜਾਬ ਦੇ ਨਾਲ ਇੰਨਾ ਕੁਝ ਗਲਤ ਹੋਇਆ, ਪੰਜਾਬ 'ਚ ਇੰਨੀ ਬੇਰੁਜ਼ਗਾਰੀ ਹੈ, ਪੰਜਾਬ ਦੇ ਲੋਕਾਂ ਦੇ ਇੰਨੇ ਹਾਲਾਤ ਬੁਰੇ ਨੇ, ਪੰਜਾਬ ਦੇ ਵਿੱਚ ਇੰਨਾ ਨਸ਼ਾ ਹੈ, ਪੰਜਾਬ ਦੇ ਵਿੱਚ ਇੰਨਾ ਚਿੱਟਾ ਹੈ, ਤਾਂ ਇਹ ਸਾਰੇ ਕੁਝ ਦਾ ਜ਼ਿੰਮੇਵਾਰ ਫਿਰ ਉਹ ਬਾਹਰਲੇ ਨੇ ਜਾਂ ਉਹ ਨੇ ਜਿਨ੍ਹਾਂ ਪੰਜਾਬੀਆਂ ਨੇ ਇੱਥੇ ਰਾਜ ਕੀਤਾ? ਤੁਸੀਂ ਦੇਖੋ, ਇੱਥੇ ਵੱਖ-ਵੱਖ ਪਾਰਟੀਆਂ ਦੇ ਪੰਜਾਬੀ ਬੰਦੇ ਮੁੱਖ ਮੰਤਰੀ ਰਹੇ ਤੇ ਮੰਤਰੀ ਰਹੇ, ਕੀ ਉਹਨਾਂ ਨੂੰ ਅਸੀਂ ਇਹ ਕਹਿ ਕੇ ਬਰੀ ਕਰ ਸਕਦੇ ਹਾਂ ਕਿ ਇੱਥੇ ਤਾਂ ਸਾਰਾ ਕੁਝ ਪੰਜਾਬੀ ਬਾਹਰਲਿਆਂ ਕਾਰਨ ਹੋਇਆ? ਬਿਲਕੁਲ ਨਹੀਂ। ਜੇ ਪੰਜਾਬ ਦੇ ਵਿੱਚ ਪਛੜਾਪਣ ਹੈ, ਗਰੀਬੀ ਹੈ, ਬੇਰੁਜ਼ਗਾਰੀ ਹੈ, ਨਸ਼ੇ ਹਨ, ਤਾਂ ਮੈਨੂੰ ਤਾਂ ਜਾਪਦਾ ਹੈ ਕਿ ਉਹਦੇ ਜ਼ਿੰਮੇਵਾਰ ਸਿੱਧੇ ਤੌਰ ਤੇ ਇੱਥੇ ਜਿਹੜੇ ਪੰਜਾਬੀਆਂ ਨੇ ਰਾਜ ਕੀਤਾ ਹੁਣ ਤੱਕ, ਉਹੀ ਨੇ। ਆ ਹੁਣ ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਲੈ ਕੇ ਆਈ ਸੀ, ਉਹਦੇ ਮੁਖੀ ਤਾਂ ਭਗਵੰਤ ਮਾਨ ਸਾਹਿਬ ਨੇ, ਤੇ ਸਾਡੇ ਭਗਵੰਤ ਮਾਨ ਸਾਹਿਬ ਕੋਈ ਪੰਜਾਬ ਤੋਂ ਬਾਹਰਲੇ ਤਾਂ ਹੈ ਨਹੀਂ। ਹਰਪਾਲ ਚੀਮਾ ਸਾਹਿਬ ਜਿਹੜੇ ਪੰਜਾਬ ਦੇ ਵਿੱਤ ਮੰਤਰੀ, ਖਜ਼ਾਨਾ ਮੰਤਰੀ ਨੇ, ਉਹ ਵੀ ਪੰਜਾਬ ਤੋਂ ਬਾਹਰਲੇ ਨਹੀਂ ਗੇ। ਅਮਨ ਅਰੋੜਾ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਉਹ ਵੀ ਪੰਜਾਬ ਦੇ ਨੇ। ਉਸ ਤੋਂ ਪਹਿਲਾਂ ਕਾਂਗਰਸ ਦੇ ਜਿਹੜੀਆਂ ਸਰਕਾਰਾਂ ਰਹੀਆਂ, ਜਿਹੜੀਆਂ ਅਕਾਲੀਆਂ ਤੇ ਬੀਜੇਪੀ ਦੀਆਂ ਰਹੀਆਂ, ਉਹ ਸਾਰੇ ਬੰਦੇ ਪੰਜਾਬ ਦੇ ਨੇ ਯਾਰ। ਤਾਂ ਜਦੋਂ ਇਹ ਗੱਲ ਆਉਂਦੀ ਹੈ ਕਿ ਸਾਰਾ ਅਪਰਾਧ ਜਿਵੇਂ ਬਾਹਰਲੇ ਕਰ ਰਹੇ ਨੇ, ਤਾਂ ਇਹ ਗੱਲ ਸਬੂਤ ਦੇ ਆਧਾਰ ਤੇ ਬਿਲਕੁਲ ਨਿਰਆਧਾਰ ਝੂਠੀ ਹੈ। ਕੁਝ ਦੋਸਤ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਤੋਂ ਜਿਹੜੇ ਦੂਜੇ ਸੂਬਿਆਂ 'ਚ ਜਾਂਦੇ ਨੇ ਸਾਡੇ ਬੰਦੇ, ਉਹ ਤਾਂ ਕੋਈ ਗਲਤ ਕੰਮ ਹੀ ਕਰਦੇ ਹੀ ਨਹੀਂ। ਇਹ ਗੱਲ ਬਿਲਕੁਲ ਗਲਤ ਹੈ, ਇਹਦੇ ਵੀ ਅੰਕੜੇ ਆ ਚੁੱਕੇ ਹੋਏ ਨੇ।
ਬਾਹਰਲੇ ਦੇਸ਼ਾਂ ਨੂੰ ਛੱਡੋ ਯਾਰ, ਮੈਂ ਬਾਹਰਲੇ ਦੇਸ਼ਾਂ ਦੀ ਨਹੀਂ ਗੱਲ ਕਰਦਾ। ਭਾਰਤ ਸਾਡਾ ਇੱਕ ਦੇਸ਼ ਹੈ ਨਾ, ਇੰਡੀਆ ਸਾਡਾ ਹੀ ਦੇਸ਼ ਹੈ, ਇਹਦੇ ਹੀ ਅਠਾਈ ਸੂਬੇ ਨੇ ਤੇ ਉਹਨਾਂ ਸੂਬਿਆਂ 'ਚ ਜਿਹੜੇ ਸਾਡੇ ਪੰਜਾਬੀ ਜਾ ਕੇ ਰਹਿੰਦੇ ਨੇ, ਉਹਨਾਂ ਤੋਂ ਵੀ ਉੱਥੇ ਬੜੇ ਕਈਆਂ ਤੋਂ ਕਤਲ ਹੋਏ ਨੇ, ਕਈਆਂ ਤੋਂ ਹੋਰ ਬੜੀਆਂ ਵੱਡੀਆਂ ਵਾਰਦਾਤਾਂ ਹੋਈਆਂ ਨੇ ਤੇ ਉੱਥੇ ਉਹ ਫੜੇ ਵੀ ਗਏ, ਉਹ ਕਈ ਜੇਲ੍ਹਾਂ 'ਚ ਵੀ ਬੰਦ ਨੇ, ਪਰ ਕਿਸੇ ਨੇ ਇਹ ਨਾਅਰਾ ਨਹੀਂ ਮਾਰਿਆ ਵੀ ਇੱਥੋਂ ਹੁਣ ਸਾਰੇ ਪੰਜਾਬੀਆਂ ਨੂੰ ਕੱਢ ਦੇਣਾ ਚਾਹੀਦਾ। ਪਿਛਲੇ ਦਿਨੀਂ ਇੱਕ ਵਿਅਕਤੀ ਯੂਪੀ ਤੋਂ, ਜਿਹੜਾ ਸਰਦਾਰ ਭਰਾ ਸਾਡਾ, ਉਹ ਕੁਝ ਵਿਅਕਤੀ ਨੇ ਉਹ ਪੰਜਾਬ ਆਏ ਔਰ ਉਹਨਾਂ ਨੇ ਇੱਥੇ ਆ ਕੇ ਵੱਖ-ਵੱਖ ਚੈਨਲਾਂ ਦੇ ਮੂਹਰੇ ਬੇਨਤੀ ਕੀਤੀ ਹੈ। ਉਹ ਕਹਿੰਦੇ ਵੀ ਨਾ ਪੰਜਾਬ 'ਚ ਅਜਿਹਾ ਮਾਹੌਲ ਬਣਾਓ। ਉਹ ਕਹਿੰਦੇ ਵੀ ਦੇਖੋ, ਜੇ ਤੁਸੀਂ ਇੱਥੋਂ ਸਾਨੂੰ ਭਜਾਉਣ ਦੀ ਗੱਲ, ਉਹਨਾਂ ਨੂੰ ਭਜਾਉਣ ਦੀ ਗੱਲ ਕਰਦੇ ਆ, ਉਹ ਸਾਨੂੰ ਉੱਥੋਂ ਐਵੇਂ ਕਰਨਗੇ, ਤਾਂ ਫਿਰ ਜਿਨ੍ਹਾਂ ਨੂੰ ਤੁਸੀਂ ਕੱਢਦੇ ਹੋ ਉਹ ਤਾਂ ਜਾਂ ਤਾਂ ਇੱਥੇ ਦਿਹਾੜੀ ਕਰ ਰਹੇ ਨੇ ਤੇ ਜਾਂ ਰੇਹੜੀ ਲਾ ਰਹੇ ਨੇ, ਉਹ ਤਾਂ ਛੱਡ ਕੇ ਜਾ ਵੀ ਸਕਦੇ ਨੇ। ਅਸੀਂ ਪੂਰੀ ਉਮਰਾਂ ਦੀ ਕਮਾਈ ਉੱਥੇ ਲਾ ਕੇ ਤੇ ਜ਼ਮੀਨਾਂ ਖਰੀਦੀਆਂ ਨੇ, ਯੂਪੀ 'ਚ ਵੀ, ਹਰਿਆਣੇ 'ਚ ਵੀ, ਦਿੱਲੀ ਵਿੱਚ ਵੀ ਔਰ ਹੋਰ ਸਟੇਟਾਂ ਦੇ ਵਿੱਚ ਵੀ ਸਾਡੇ ਭਾਰਤ ਦੇ। ਉਹ ਕਹਿੰਦੇ ਫਿਰ ਅਸੀਂ ਉਹ ਜ਼ਮੀਨਾਂ ਜਾਇਦਾਦਾਂ ਆਪਦੀਆਂ ਕਿਵੇਂ ਛੱਡ ਕੇ ਉੱਥੋਂ ਆਵਾਂਗੇ? ਇਹ ਸਵਾਲ ਬਹੁਤ ਸੰਜੀਦਾ ਤੇ ਵੱਡਾ ਹੈ। ਕੁਝ ਲੋਕ ਕਹਿੰਦੇ ਨੇ ਕਿ ਸਦਭਾਵਨਾ ਦੀ, ਭਾਈਚਾਰੇ ਦੀ ਗੱਲ ਕਰਨਾ ਇਹ ਪੰਜਾਬ ਦੇ ਉਲਟ ਖੜਨ ਵਾਲੀ ਗੱਲ ਹੈ। ਬਿਲਕੁਲ ਗਲਤ ਗੱਲ ਹੈ ਇਹ। ਵੇਖੋ, ਸਾਡੇ ਗੁਰੂ ਸਾਹਿਬਾਨਾਂ ਨੇ ਬਿਲਕੁਲ ਸਾਨੂੰ ਇਹ ਕਿਹਾ ਵੀ ਜਿਹੜਾ ਅਪਰਾਧੀ ਹੈ ਉਹਦੇ ਨਾਲ ਤਾਂ ਨਫ਼ਰਤ ਕਰਨੀ ਕਰਨੀ ਹੈ, ਉਹ ਚਾਹੇ ਬਾਹਰਲਾ ਉਹਦੇ ਨਾਲ ਵੀ ਕਰਨੀ ਹੈ, ਜਿਹੜਾ ਇੱਥੋਂ ਦਾ ਉਹਦੇ ਨਾਲ ਵੀ, ਪਰ ਹੋਰ ਕਿਸੇ ਆਧਾਰ ਤੇ ਕੋਈ ਨਫ਼ਰਤ ਨਹੀਂ ਕਰਨੀ। ਹੁਣ ਸਾਡੇ ਤਾਂ ਪੰਜਾਬ ਦੇ ਵਿੱਚ ਹੋਰ ਵੀ ਬੜੇ ਆਧਾਰਾਂ ਦੇ ਉੱਪਰ ਕਈ ਚੀਜ਼ਾਂ ਇੱਥੇ ਗਲਤ ਚੱਲਦੀਆਂ ਨੇ, ਜਿਨ੍ਹਾਂ ਨੂੰ ਰੋਕਣਾ ਜ਼ਰੂਰੀ ਹੈ। ਸੋ ਜੇ ਅਸੀਂ ਕਾਨੂੰਨ ਦੇ ਆਧਾਰ ਤੇ ਵੀ ਵੇਖੀਏ ਤਾਂ ਕਾਨੂੰਨ ਜਿਹੜਾ ਭਾਰਤ ਦਾ, ਜਿਹੜਾ ਸੰਵਿਧਾਨ ਭਾਰਤ ਦਾ, ਉਹ ਵੀ ਇਹ ਕਹਿੰਦਾ ਹੈ ਕਿ ਭਾਰਤ ਦਾ ਕੋਈ ਵੀ ਨਾਗਰਿਕ ਭਾਰਤ ਦੇ ਕਿਸੇ ਵੀ ਸੂਬੇ 'ਚ ਜਾ ਕੇ ਕੰਮ ਕਰ ਸਕਦਾ ਤੇ ਰਹਿ ਸਕਦਾ, ਕੋਈ ਮਨਾਹੀ ਨਹੀਂ ਗੀ ਕਿਸੇ ਨੂੰ ਵੀ। ਤਾਂ ਫਿਰ ਇਸ ਆਧਾਰ ਤੇ ਕੀ ਇਹ ਗੈਰ ਕਾਨੂੰਨੀ ਨਹੀਂ? ਹਾਂ, ਇੱਕ ਗੱਲ ਬਿਲਕੁਲ ਜ਼ਰੂਰੀ ਹੋਣੀ ਚਾਹੀਦੀ ਹੈ, ਕੋਈ ਵੀ ਕਿਸੇ ਸੂਬੇ ਦਾ ਵਿਅਕਤੀ ਜੇ ਦੂਜੇ ਸੂਬੇ ਜਾਂਦਾ ਤਾਂ ਉਹਦੀ ਉੱਥੇ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਚਾਹੀਦੀ ਹੈ ਵੀ ਕੀ ਉਹ ਬੰਦਾ ਸਹੀ ਹੈ, ਪਿੱਛੋਂ ਕੋਈ ਅਪਰਾਧ ਕਰਕੇ, ਕੋਈ ਗੁਨਾਹ ਕਰਕੇ ਤਾਂ ਨਹੀਂ ਆ ਗਿਆ, ਇੱਥੇ ਲੁਕਣ ਤਾਂ ਨਹੀਂ ਆਇਆ। ਇਹ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ ਔਰ ਇਹ ਜਿਹੜਾ ਇਕੱਠ ਹੈ, ਇਸ ਇਕੱਠ ਨੇ ਵੀ ਇਹੀ ਮੰਗ ਕੀਤੀ ਹੈ। ਡੀਸੀ ਨੂੰ ਉਹਨਾਂ ਨੇ ਇਹ ਵੀ ਕਿਹਾ ਇਸ ਇਕੱਠ ਨੇ ਵੀ ਤੁਸੀਂ ਇੱਕ ਵੱਡੀ ਮੀਟਿੰਗ ਸੱਦੋ ਔਰ ਵੱਡੀ ਮੀਟਿੰਗ ਜਿਹਦੇ 'ਚ ਸਾਡੇ ਪੰਜਾਬੀ ਭਰਾ ਵੀ ਹੋਣ, ਸਾਡੇ ਪੰਜਾਬ ਤੋਂ ਬਾਹਰਲੇ ਵੀ ਹੋਣ, ਤਾਂ ਉਸ ਮੀਟਿੰਗ ਦੇ ਵਿੱਚ ਦੋਵਾਂ ਧਿਰਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਹੱਲ ਕੱਢੇ ਜਾਣ ਤੇ ਫਿਰ ਦੁਬਾਰਾ ਸਾਰੇ ਇੱਥੇ ਰਲ ਮਿਲ ਕੇ ਰਹਿ ਸਕਣ। ਦੇਖੋ, ਹੋਰ ਕੋਈ ਵੀ, ਜਦੋਂ ਕੁਝ ਲੋਕ ਉਦਾਹਰਨ ਦਿੰਦੇ ਨੇ, ਕੁਝ ਲੋਕ ਸਾਡੇ ਭਰਾ ਕਹਿ ਦਿੰਦੇ ਨੇ ਚੁਰਾਸੀ 'ਚ ਇਹਨਾਂ ਨੇ ਸਾਡੇ ਨਾਲ ਕੀ ਕੀਤਾ ਸੀ, ਸਾਡੇ ਨਾਲ ਵੀ ਤਾਂ ਨਜਾਇਜ਼ ਕੀਤਾ ਸੀ। ਫਿਰ ਇਹਦਾ ਕੀ ਮਤਲਬ ਹੈ? ਜੇ ਉਹਨਾਂ ਨੇ ਕਿਸੇ ਨੇ ਨਜਾਇਜ਼ ਕੀਤਾ ਹੈ ਕੀਤਾ ਹੈ ਤਾਂ ਫਿਰ ਸਾਨੂੰ ਵੀ ਉਵੇਂ ਨਜਾਇਜ਼ ਕਰਨਾ ਚਾਹੀਦਾ? ਬਿਲਕੁਲ ਗਲਤ। ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਸਾਹਿਬਜ਼ਾਦੇ ਨੇ, ਸਾਡੇ ਮਹਾਨ ਸਾਹਿਬਜ਼ਾਦੇ, ਉਹਨਾਂ ਨੂੰ ਨੀਹਾਂ ਦੇ ਵਿੱਚ ਉਹਨਾਂ ਨੇ ਚਿਣਿਆ, ਪਰ ਸਾਡੇ ਗੁਰੂ ਸਾਹਿਬਾਨ ਉਦਾਂ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦੇ, ਤੇ ਫਿਰ ਅਸੀਂ ਕਿਉਂ ਸੋਚੀਏ? ਉਹਨਾਂ ਨੇ, ਮੁਗਲਾਂ ਨੇ ਉਦੋਂ ਸਾਡੇ ਸਿੰਘਾਂ ਨਾਲ, ਸਾਡੇ ਨਾਲ ਬਹੁਤ ਕੁਝ ਗਲਤ ਕੀਤਾ, ਪਰ ਅਸੀਂ ਉਵੇਂ ਕਰੀਏ ਜਾਂ ਉਹ ਉਵੇਂ ਕਰਦੇ, ਇਹ ਗੱਲ ਬਿਲਕੁਲ ਸੋਚਣੀ ਵੀ ਗਲਤ ਹੈ। ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਸ ਟਾਈਮ ਸਦਭਾਵਨਾ ਦੀ ਲੋੜ ਹੈ, ਸ਼ਾਂਤੀ ਦੀ ਲੋੜ ਹੈ, ਪਿਆਰ ਦੀ ਲੋੜ ਹੈ, ਭਾਈਚਾਰੇ ਦੀ ਲੋੜ ਹੈ। ਹਾਂ, ਜੇਕਰ ਸੰਘਰਸ਼ ਚਾਹੀਦਾ ਹੈ ਤਾਂ ਉਹ ਚਾਹੀਦਾ ਹੈ ਕਾਰਪੋਰੇਟ ਘਰਾਣੇ ਜਿਹੜੇ ਬਾਹਰਲਿਆਂ ਦੇ ਇੱਥੇ ਆ ਰਹੇ ਨੇ, ਬਾਹਰਲੇ ਦੇਸ਼ਾਂ ਚੋਂ ਵੀ ਆ ਰਹੇ ਨੇ, ਸਾਡੇ ਭਾਰਤ ਦੇ ਵੀ ਕਈ ਕਾਰਪੋਰੇਟ ਘਰਾਣੇ ਜਿਹੜੇ ਉਹ ਸਾਡੇ ਪੰਜਾਬ ਦੇ ਵਿੱਚ ਆ ਕੇ ਕਾਫੀ ਫੈਕਟਰੀਆਂ, ਕਾਰਖਾਨੇ ਲਾ ਰਹੇ ਨੇ, ਉਹਨਾਂ ਦੇ ਖਿਲਾਫ ਲੋਕਾਂ ਨੂੰ ਉੱਠਣਾ ਚਾਹੀਦਾ, ਕਿਉਂਕਿ ਉਹ ਆਮ ਲੋਕਾਂ ਦਾ ਕੰਮ ਖਤਮ ਕਰਦੇ ਨੇ, ਕਾਰੋਬਾਰ ਖਤਮ ਕਰਦੇ ਨੇ, ਸਾਰੇ ਖੇਤਰਾਂ 'ਚ ਉਹ ਆਪਣਾ ਗਲਬਾ ਪਾਉਣਾ ਚਾਹੁੰਦੇ ਨੇ। ਬਹੁਤ ਮਿਹਰਬਾਨੀ।